ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਪਹਿਲਾਂ ਦੀ ਤਰ੍ਹਾਂ ਨਿਊ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਬਹੁਤ ਪਿਆਰੇ ਸੂਟ ਨੇ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਭੈਣਾਂ ਦਾ thank you ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਰਿਸਪਾਂਸ ਮਿਲਿਆ ਮੈਨੂੰ ਸਾਰੀਆਂ ਵੀਡੀਓਜ਼ ਦਾ। ਸਭ ਤੋਂ ਵੱਧ ਰਿਸਪਾਂਸ ਇਸ ਜਿਹੜਾ ਮੇਰੇ ਪਿੱਛੇ ਡਿਸਪਲੇ ਕੀਤੇ ਹੋਏ ਨੇ ਇਹ ਸਾਰੇ ਸੂਟ ਬਹੁਤ ਪਿਆਰੇ ਲੱਗੇ ਇਹ ਸਾਰੀਆਂ ਭੈਣਾਂ ਨੂੰ। ਬਹੁਤ ਜ਼ਿਆਦਾ ਮੈਂ ਇਹ ਸੇਲ ਕਰ ਚੁੱਕੀ ਹਾਂ। Thank you so ਸਾਰੀਆਂ ਭੈਣਾਂ ਦਾ ਦੁਬਾਰਾ ਤੋਂ ਫਿਰ ਤੋਂ thank you, ਬਹੁਤ ਬਹੁਤ ਸ਼ੁਕਰੀਆ ਜੀ। ਲਓ ਹੁਣ ਸ਼ੁਰੂ ਕਰਦੇ ਹਾਂ। ਵਿਸਕੋਸ ਮਸਲੀਨ ਦੇ ਸੂਟ ਬਹੁਤ ਪਿਆਰੇ ਨੇ, ਇਹ ਬਹੁਤ ਸੋਹਣੇ ਨੇ, ਰੀਜ਼ਨੇਬਲ ਪ੍ਰਾਈਸਿਸ ਦੇ ਨਾਲ। ਸਭ ਤੋਂ ਪਹਿਲਾ ਕਲਰ ਹੈ ਜਿਹੜਾ ਮਜੈਂਟਾ ਕਲਰ, ਇਹ ਦੇਖੋ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਜੀ। ਇਹ ਮਿਰਰ ਵਰਕ ਹੈ, plastic mirror work, samosa lace ਲੱਗੀ ਹੋਈ ਹੈ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ। ਇਹ ਕਿਤੇ ਕਿਤੇ ਜਿਹੜਾ ਫਲਾਵਰ ਡਿਜ਼ਾਈਨ ਕੀਤੇ ਹੋਏ ਨੇ ਹੈਂਡ ਵਰਕ ਨਾਲ ਨੇ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਨੈਕ ਕਿੰਨਾ ਪਿਆਰਾ ਬਣਿਆ ਹੋਇਆ ਹੈ। ਟਾਈ ਪੱਟੀ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਹੈ। ਇੱਧਰ ਆ ਗਈਆਂ ਇਹਦੀਆਂ ਬਾਜੂ ਬਹੁਤ ਪਿਆਰੀਆਂ, ਪੱਟੀ ਜਿਵੇਂ ਘੇਰੇ ਤੇ ਉਵੇਂ ਦੀ ਪੱਟੀ, ਬੈਕ ਸਾਈਡ ਸੇਮ। ਸ਼ੈਂਟੂਨ ਦੀ ਇਹਦੀ ਬਾਟਮ ਮਜੈਂਟਾ ਕਲਰ ਦੀ ਮੈਚਿੰਗ ਕੀਤੀ ਹੋਈ ਹੈ, ਬਹੁਤ ਸੋਹਣੀ। ਇਹ ਆ ਗਿਆ ਦੁਪੱਟਾ ਬਹੁਤ ਪਿਆਰਾ, ਮਸਲੀਨ ਦਾ ਹੀ ਦੁਪੱਟਾ ਹੈ ਜੀ, ਬਹੁਤ ਸੋਹਣਾ। ਆ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਫੋਰ ਸਾਈਡ ਇਹਦੇ ਲਟਕਣ ਨੇ ਦੁਪੱਟੇ ਦੇ। ਇਹਦਾ ਨੈਕਸਟ ਕਲਰ ਆ ਗਿਆ ਯੈਲੋ। ਯੈਲੋ ਕਲਰ ਹੈ, ਦੇਖੋ ਬਹੁਤ ਪਿਆਰਾ। ਇਹ ਆ ਗਈ ਬਾਟਮ ਸ਼ੈਂਟੂਨ ਦੀ। ਪੰਦਰਾਂ ਸੌ ਸੱਤਰ ਰੁਪਏ ਵਿੱਚ ਤੁਸੀਂ ਮੰਗਵਾ ਸਕਦੇ ਹੋ ਜੀ, ਫ੍ਰੀ ਸ਼ਿਪਿੰਗ। ਮਸਲੀਨ ਦੁਪੱਟਾ ਪੰਦਰਾਂ ਸੌ ਸੱਤਰ ਰੁਪਏ ਵਿੱਚ ਬੁੱਕ ਕਰਵਾ ਸਕਦੇ ਹੋ। ਬਹੁਤ ਪਿਆਰੇ ਸੂਟ ਨੇ। ਇਹ ਆ ਗਿਆ ਰਾਮਾ ਗ੍ਰੀਨ, ਬਹੁਤ ਸੋਹਣਾ ਕਲਰ ਹੈ ਇਹ।
ਸਾਰੇ ਕਲਰ ਬਹੁਤ ਪਿਆਰੇ ਨੇ ਆਪੋ ਆਪਣੀ ਜਗ੍ਹਾ ਤੇ। ਸ਼ੈਂਟੂਨ ਬਾਟਮ, ਦੁਪੱਟਾ ਦੇਖੋ, ਦੁਪੱਟੇ ਦੀ ਲੁੱਕ ਦੇਖੋ, ਪੂਰਾ ਢਾਈ ਮੀਟਰ ਹੈ ਇਹ, ਮਸਲੀਨ ਦਾ ਦੁਪੱਟਾ ਹੈ, ਬਹੁਤ ਸੋਹਣਾ। ਇਹਦਾ ਨੈਕਸਟ ਕਲਰ ਮਜੈਂਟਾ ਕਲਰ ਹੈ ਜੀ, ਸੇਮ ਹੀ ਹੈ, ਇੱਕ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ, ਸੇਮ ਹੀ ਹੈ। ਅੱਜ ਦੇ ਜਿਹੜੇ ਸੂਟ ਨੇ ਸਾਰੇ ਮਸਲੀਨ 'ਚ ਹੀ ਹੋਣਗੇ ਜੀ। ਇਹ ਆ ਗਿਆ ਬਲੈਕ ਕਲਰ, ਇਹਦਾ ਪੈਟਰਨ ਅਲੱਗ ਹੈ। ਇਹ ਬਹੁਤ ਸੋਹਣਾ ਕਲਰ ਹੈ, ਸੌਰੀ ਬਹੁਤ ਸੋਹਣਾ ਪ੍ਰਿੰਟ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਜੀ, ਇਹ ਸਾਰਾ ਹੈਂਡ ਵਰਕ ਹੈ। ਜਿੰਨੀ ਇਹਦੀ ਪ੍ਰਿੰਟਿੰਗ ਹੈ ਸਾਰੀ ਤੇ ਹੈਂਡ ਟੱਚ ਕੀਤਾ ਹੋਇਆ। ਇਹ ਦੇਖੋ ਉੱਪਰ ਤੱਕ ਇਹ ਘੇਰੇ ਤੇ ਆਊਗਾ। ਇੱਧਰ ਆ ਗਈਆਂ ਇਹਦੀਆਂ ਬਾਜੂ, ਬਾਜੂ ਦੀ ਡਿਜ਼ਾਈਨਿੰਗ ਦੇਖੋ ਬਹੁਤ ਪਿਆਰੀ ਹੈ। ਬੈਕ ਸਾਈਡ ਸੇਮ ਹੀ ਪ੍ਰਿੰਟ ਹੈ। ਪਲੇਨ ਬਲੈਕ ਇਹਦੀ ਸਲਵਾਰ ਦੇਖੋ। ਇਹ ਆ ਗਿਆ ਇਹਦਾ ਦੁਪੱਟਾ ਮਸਲੀਨ ਦਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਸੋਹਣੀ ਹੈ। ਤੇਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਰੀਜ਼ਨੇਬਲ ਪ੍ਰਾਈਸਿਸ ਦੇ ਨਾਲ ਨੇ ਇਹ ਸੂਟ, ਬਹੁਤ ਸੋਹਣੇ ਨੇ, ਇਹਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਇਹਦੇ ਨਾਲ ਦਾ ਇੱਕ ਆ ਗਿਆ ਆਫ ਵਾਈਟ। ਸ਼ੈਂਟੂਨ ਦੀ ਬਾਟਮ ਆ ਗਈ ਇਹਦੀ। ਇਹ ਆ ਗਈ ਇਹਦੀ ਬਾਟਮ, ਪੂਰੀ ਢਾਈ ਮੀਟਰ ਹੈ, ਪੂਰਾ ਢਾਈ ਮੀਟਰ ਬਾਟਮ ਦਾ। ਸਲਵਾਰ ਬਣਾਓ ਚਾਹੇ ਪਲਾਜ਼ੋ ਬਣਾਓ, ਪੂਰੇ ਗਰਲਿਸ਼ ਲੁੱਕ ਵਾਲੇ ਸੂਟ ਨੇ ਜੀ। ਕਾਲਜ ਵੀਅਰ ਲਈ, ਆਫਿਸ ਵੀਅਰ ਲਈ ਬਹੁਤ ਸੋਹਣੇ ਸੂਟ ਨੇ। ਮਸਲੀਨ ਦਾ ਇਹਦਾ ਦੁਪੱਟਾ ਬਹੁਤ ਪਿਆਰਾ। ਦੇਖ।
ਇਹ ਸਾਰਾ ਬਾਰਡਰ ਬਣਾਇਆ ਹੋਇਆ, ਇਹ ਕੋਈ ਪੱਟੀ ਵਗੈਰਾ ਨਹੀਂ ਲੱਗੀ ਹੋਈ ਜੀ। ਬਾਰਡਰ ਹੈ ਇਹ ਸਾਰਾ ਬਣਿਆ ਹੋਇਆ, ਪ੍ਰਿੰਟ ਹੈ ਇਹਦੇ ਵਿੱਚ ਹੀ ਦੁਪੱਟੇ ਦੇ। ਬੈਕ ਸਾਈਡ ਵੀ ਇਹਦੀ ਸੇਮ ਹੀ ਹੈ, ਦੇਖੋ। ਤੇਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ, ਫ੍ਰੀ ਸ਼ਿਪਿੰਗ। ਨੈਕਸਟ ਆ ਗਿਆ, ਇਹ ਵਿਸਕੋਸ ਔਰਗੈਂਜ਼ਾ ਹੈ ਜੀ। ਇੱਕੋ ਹੀ ਪੀਸ ਰਹਿ ਗਿਆ ਵਿਸਕੋਸ ਔਰਗੈਂਜ਼ਾ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਹੈ। ਇਹ ਦੇਖੋ, ਨਲਕੀ ਵਰਕ ਹੈ ਇਹ ਸਾਰਾ। ਜਿੰਨੀ ਵੀ ਇਹਦੀ ਪ੍ਰਿੰਟਿੰਗ ਹੈ ਸਾਰੀ ਤੇ ਹੈਂਡ ਵਰਕ ਕੀਤਾ ਹੋਇਆ ਇਹ। ਇਹ ਸੀਕੁਐਂਸ ਵਰਕ ਕੀਤਾ ਹੋਇਆ, ਨੀਚੇ ਘੇਰੇ ਤੇ ਲੇਸ ਹੈ। ਬੈਕ ਸਾਈਡ ਇਹਦੀ ਪਲੇਨ ਹੈ। ਰਿਓਨ ਕਾਟਨ ਦਾ ਇਹਦੀ ਬਾਟਮ ਹੈ। ਇਹ ਆ ਗਿਆ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦੁਪੱਟਾ। ਇਹ ਲੇਸ ਲੱਗੀ ਹੋਈ ਹੈ ਇਸ ਤੇ ਟੂ ਸਾਈਡ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਇੱਕੋ ਹੀ ਪੀਸ ਰਹਿ ਗਿਆ ਜੀ ਇਹ। ਸਾਢੇ ਚੌਦਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਇਸ ਨੂੰ। ਇੱਕੋ ਹੀ ਪੀਸ ਹੈ ਜੀ, ਸਾਢੇ ਚੌਦਾਂ ਸੌ ਰੁਪਏ ਵਿੱਚ ਬੁੱਕ ਕਰਵਾ ਸਕਦੇ ਹੋ। ਇੱਕ ਪੀਸ ਇਹ ਆ ਗਿਆ, ਇਹ ਕਾਟਨ ਦਾ, ਬਹੁਤ ਸੋਹਣੀ ਕਾਟਨ ਹੈ। ਇਹ ਵੀ ਸਿੰਗਲ ਪੀਸ ਹੈ ਜੀ, ਬਿਨਾਂ ਲਾਈਨਿੰਗ ਦੇ ਬਣਨ ਵਾਲਾ। ਨੈਕ ਇਹਦਾ ਬਹੁਤ ਪਿਆਰਾ, ਪੂਰਾ ਹੈਵੀ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਕੀਤਾ ਹੋਇਆ ਜੀ। ਇਹ ਦੇਖੋ, ਟੋਟਲੀ ਹੈਂਡ ਵਰਕ ਹੈ ਇਹ, ਮਿਰਰ ਵਰਕ ਹੈ ਇਹ ਸਾਰਾ, ਪਲਾਸਟਿਕ ਮਿਰਰ ਵਰਕ। ਇਹ ਪੱਟੀ ਬਣਾਈ ਹੋਈ ਹੈ ਘੇਰੇ ਤੇ, ਲੇਸ ਲਾਈ ਹੋਈ ਹੈ। ਕਾਟਨ ਦੀ ਇਹਦੀ ਸਲਵਾਰ ਹੈ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ। ਦੇਖੋ, ਫੁੱਲ ਪਿਓਰ ਦਾ ਦੁਪੱਟਾ ਹੈ ਇਹ। ਫੋਰ ਸਾਈਡ ਇਹ ਪੱਟੀ ਲਗਾਈ ਹੋਈ ਹੈ ਜੀ ਸੂਟ ਨਾਲ ਦੀ। ਫੋਰ ਸਾਈਡ ਫੋਰ ਸਾਈਡ ਹੀ ਇਹਦੇ ਲਟਕਣ ਨੇ, ਲੱਡੂ ਜੇ ਬਣਾ ਬਣਾ ਕੇ ਲਗਾਏ ਹੋਏ। ਸਾਢੇ ਬਾਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ।
ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਸੋ ਸਾਰੇ ਨਾ ਸਾਰੇ ਸੋਹਣੇ ਸੋਹਣੇ ਸੂਟਾਂ 'ਚ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਸੋ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।